ਇਹਦੇ ਫੈਨ ਸੀ ਆਪਾਂ ਤਾਂ ਜਗਾਡੇ ਦੇ। ਤੇ ਕੇਮ ਕੂਮ ਪਾਤੀ ਬਾਈ ਨੇ, ਬਾਕੀ ਇਹਦੇ ਬਾਰੇ ਕਰਾਂਗੇ ਗੱਲਬਾਤ। ਆਹ ਚੀਜ਼ ਵਾਲੀ ਕਹਿਣ ਆਹ ਹਾਲੈਂਡ ਹੁੰਦਾ ਬੰਦ ਹੀ ਹੋ ਜਾਣਾ ਈ, ਧੋਤਾ ਜਾਊ ਐਂ ਤਾਂ।
ਚਲ ਬਹੁਤ ਧੋਤਾ ਜਾਊਗਾ ਇਹ ਸਾਰਾ, ਮੰਨ ਲਓ ਧੋਣ ਤੇ ਬਹੁਤ ਸੋਹਣਾ ਲੱਗਣਾ ਜੇ ਕਿੱਥੇ ਖੁੱਲ ਕੇ ਬਲਾਕ ਨੇ ਜਾਣਾ,
ਹੂੰ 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 ਐਂ ਤਾਂ ਹੈ।
ਕਿੱਥੇ ਜਾਂਦੇ ਆ। ਠੀਕ ਹੈ, ਬਚਤ ਹੋ ਜਾਂਦੀ ਹੈ, ਜੈਨ ਸੀਲਾਂ ਵੱਜਦੀ ਹੈ, ਲੇਬਰ ਵੱਜਦੀ ਹੈ, ਪਰ ਜਿਹੜੇ ਆਹ ਕੰਮ ਨਹੀਂ ਨਾ ਹੁੰਦੇ।
ਹੁਣ ਇਹ ਉਵੇਂ ਜਿਹੜੇ ਆ ਹੁਣ ਆਪਾਂ ਹੋਰ ਗੱਲ ਦੱਸੋ ਵੀਰੋ, ਜਿਹੜੇ ਵੀਰਾਂ ਕੋਲੇ ਆ ਗੱਡੀ ਆ ਜਾਂ ਜਦੋਂ ਵੀ ਵੀਰ ਬੈਠਣਾ ਆ, ਅੱਸੀ ਤੇ ਜਾਂਦੀ ਨਾ ਹੁਣ, ਤੇ ਚੱਕਰੇ ਲਈ ਜਾਂਦੀ ਆ ਜੀ ਦੋ ਹਜ਼ਾਰ ਉੱਨੀ ਉੱਨੀ ਸਾਢੇ ਉੱਨੀ ਸੌ ਚੱਕਰ ਲਈ ਜਾਂਦੀ ਮੌਜ ਨੇ। ਜਾਣੀ ਜਦੋਂ ਇਹ ਚੌਦਾਂ ਦੇ ਟਾਇਰਾਂ 'ਚ ਸੀਗੀ, ਚੌਦਾਂ ਨੰਬਰ ਟਾਇਰਾਂ ਦੇ ਵਿੱਚ, ਉਦੋਂ ਪੂਰੇ ਦੋ ਹਜ਼ਾਰ ਤੇ ਅੱਸੀ ਤੇ ਤੁਰਦੀ ਸੀ। ਇਹ ਤੁਸੀਂ ਜ਼ਰੂਰ ਮੇਰੇ ਨਾਲ ਸਲਾਹ ਦੱਸਿਓ ਭਰਾ ਆਪਣੇ ਕਮੈਂਟਾਂ 'ਚ ਵੀ ਜਿਵੇਂ ਹੁਣ ਵਰਨਾ ਯਾਰ ਉਹ ਪੰਦਰਾਂ ਸੌ ਤੇ ਅੱਸੀ ਕੇ ਸੌ ਤੇ ਤੁਰੀ ਜਾਂਦੀ ਹੈ, ਜਾਣੀ ਇਹਦੇ ਨਾਲ ਚਾਰ ਸੌ ਚੱਕਰ ਘੱਟ ਲੈਂਦਾ ਉਹਦਾ ਗੇਅਰ। ਇਹ ਨਹੀਂ ਪੱਚੀ ਅੱਠ ਸ਼ੋਅ ਹੋਈ ਜਾਂਦਾ ਤੇ ਇਹ ਪੱਚੀ ਪੁਆਇੰਟ ਅੱਠ ਦੀ ਦੇਊਗੀ। ਕੱਲ ਵੀ ਐਂ ਤਜਰਬਾ ਕਰਿਆ ਵੀ ਮੈਂ ਵਾਧੂ ਵਾਰੀ ਤਜਰਬਾ ਕਰਿਆ, ਕੋਈ ਉਹ ਨਹੀਂ। ਲੈ ਵੀ ਮਿੱਤਰ ਪਿਆਰਿਓ, ਕਹਿੰਦੇ ਗ੍ਰਾਮੋਕਸੌਨ ਦੇ ਲੈ ਲਏ ਚਾਰ ਲੀਟਰ, ਦੋ ਕਿੱਲੇ ਆਲੂਆਂ ਦੇ ਮਾਰਨੇ ਆ। ਇਹ ਲੈ ਭਾਰਤ ਭੂਸ਼ਣ ਜੇ ਐਨ ਪੈਸਟੀਸਾਈਡ, ਇਹਨਾਂ ਤੋਂ ਲੈਂਦੇ ਹੁੰਦੇ ਆਪਾਂ ਸਪਰੇਹਾਂ। ਪਹਿਲਾਂ ਆਪਾਂ ਲੈਂਦੇ ਖੁੰਡੇ ਹਲਾਲ ਵਾਲਿਆਂ ਤੋਂ, ਵਿੱਚ ਦੀ ਇਹਨਾਂ ਦੀ ਲਿਹਾਜ਼ ਪੂਰਨੀ ਪੈ ਗਈ, ਉੱਧਰੋਂ ਉੱਧਰ ਵੀ ਫੁੱਲ ਲਿਹਾਜ਼ ਆਪਣੀ ਖੁੰਡੇ ਹਲਾਲ ਵਾਲਿਆਂ ਨਾ, ਤੇ ਮਕਸਰ ਇਹਨਾਂ ਦਾ ਸਪਰੇਆਂ ਲੈਂਦੇ ਆ। ਤੇ ਉਹ ਦੁਕਾਨ ਇੱਥੇ ਰਹਿ ਜਾਂਦੀ, ਇੱਧਰ ਮੰਡੀ ਰਹਿ ਜਾਂਦੀ ਆਪਣੀ। ਤੇ ਮਿੱਤਰੋ ਕੀ ਕਹਿੰਦੇ ਹੁੰਦੇ ਆ, ਇਹ ਹੁਣ ਬਹੁਤ ਵੀਰਾਂ ਦੇ ਮੁਤਾਬਕ ਇਹ ਮਾਰਨੀ ਨਹੀਂ ਚਾਹੀਦੀ ਗ੍ਰਾਮੋਕਸੌਨ, ਬੀਜ ਰੱਖਣਾ ਵਿੱਚੋਂ ਤਾਂ, ਪਰ ਆਪਣੇ ਕੋਲੇ ਆਪਸ਼ਨ ਹੈ ਨਹੀਂ, ਕਿਉਂਕਿ ਯਾਰ ਲੇਬਰ ਲੂਬਰ ਬਹੁਤ ਪੈ ਜਾਣੀ ਵੱਢਣ ਵਾਲੀ, ਵੱਲਾਂ ਬੁੱਲਾਂ ਵੱਢਣ ਵਾਲਾ ਕੰਮ ਵੱਡਾ, ਤਾਂ ਕਰਕੇ ਜਿੰਨਾ ਚਿਰ ਇਹ ਛੋਟੇ ਪੱਧਰ 'ਤੇ ਆਪਣਾ ਕੰਮ, ਉਹਨਾਂ ਟਾਈਮ ਆਪਾਂ ਬਸ ਸਪਰੇਆਂ ਸਪਰੂਆਂ ਮਾਰਾਂਗੇ। ਬਾਕੀ ਵੱਡੇ ਪੱਧਰ ਵਾਲੇ ਬਾਈ ਵੀ ਬਹੁਤ ਮਾਰਦੇ ਸਪਰੇਅ, ਕੋਈ ਗੱਲ ਨਹੀਂ। ਇਹਦੇ ਨਾਲ ਵੱਲ ਮਚਾ ਕੇ ਉਦੋਂ ਬਾਅਦ ਪੱਟਣ ਪੁੱਟਣ ਲੱਗਣਾ। ਅਤੇ ਹੁਣ ਆਪਾਂ Tractor ਦਾ ਸਮਾਨਾ ਲੈਣਾ ਯਾਰ, ਹਜੇ Tractor ਹੀ ਬਹੁਤ ਘਰਕਾਈ ਖੜ੍ਹਾ ਯਾਰ ਇੰਨਾ, ਇੱਕ ਤਾਂ ਆਪਦਾ ਟਾਈਮ ਨਹੀਂ, ਇੱਕ ਗਾਂਹ ਬਾਈ ਵੀ ਉਹ ਵੀ ਬਹੁਤ ਬਿਜੀ ਰਹਿੰਦਾ, ਅਤੇ ਬਹੁਤ ਭੈੜੀ ਹੁੰਦੀ ਹੈ। ਜੇ ਪਹਿਲਾਂ ਖਲਾਈ ਉਦੋਂ ਵੀ ਐਂ ਬਹੁਤ ਦਿਨ ਲੱਗ ਗਏ ਸੀ ਯਾਰ। ਹੁਣ ਤਾਂ ਐਂ ਆ ਵੀ ਛੇਤੀ ਆਵੇ ਅਤੇ ਆਲੂ ਉਲੂ ਪੱਟਣ ਲੱਗਣਾ, ਨਾਲੇ ਤਾਂ ਹਜੇ ਚੱਲ ਹਫ਼ਤਾ ਤਾਂ ਲੱਗ ਜਾਣਾ, ਪਰ ਉਹਦੇ ਨਿੱਕੇ ਨਿੱਕੇ ਕੰਮ ਕਾਰ ਜੇ ਕਈ ਕਰਨ ਵਾਲੇ ਆ ਯਾਰ, ਟੈਂਕੀਆਂ ਟੂੰਕੀਆਂ ਲਾਹੁਣ ਵਾਲੀਆਂ ਡੀਜ਼ਲ ਵਾਸਤੇ, ਉਹ ਬਾਅਦ 'ਚ ਔਖੇ ਹੁੰਦੇ।
ਮੈਂ ਨਾ ਮੁਕਤਸਰ ਬੱਸ ਸਟੈਂਡ ਕੋਲੇ ਆ ਤੇ ਇੱਥੇ ਗੱਡੀ ਟੱਕਰੀ, ਉਹਦੇ ਮਗਰ ਮੇਰੇ ਮਗਰ ਫੁੱਲ ਭਜਾਈ ਜਾਵੇ ਬਾਈ ਉਹ। ਆਪਾਂ ਤੇ ਆਪਣੇ ਮਗਰ ਹੌਲੈਂਡ ਦਾ ਲੱਗਿਆ ਆਹ ਲੋਗੋ ਹਨਾ, ਉਹਦੇ ਮਗਰ ਬਾਈ ਮਗਰ ਜੌਂਡੀਅਰ ਦਾ ਸੀ। ਫਿਰ ਮੈਨੂੰ ਐਂ ਲੱਗਿਆ ਸੀ ਬਾਈ ਜਾਣੀ ਦੂਜੂ ਹੀ ਨਾ ਭਜਾਉਂਦਾ ਹੋਵੇ ਵੀ ਅਸੀਂ ਜੌਂਡੀਅਰ ਵਿਖਾਉਣੇ ਤੈਨੂੰ ਮੂਹਰੇ ਕੱਢ ਕੇ। ਤੇ ਫਿਰ ਮੈਂ ਲੰਘਣ ਦੇ ਬਾਈ ਨੂੰ ਲੰਘਣ ਦਿੱਤਾ, ਤਾਂ ਉਹਦੇ ਮਗਰ ਬਾਈ ਲੱਗਿਆ ਜੌਂਡੀਅਰ। ਉਹਦੇ ਨਾ ਦੱਸਣਾ ਭੁੱਲ ਗਿਆ ਸੀ ਮਿੱਤਰੋ ਰੇਟ ਸੀਟਾਂ ਦਾ ਮਲੋਟ, ਜਿਹੜੀਆਂ ਸੀਟਾਂ ਵੇਖੀਆਂ ਸੀ, ਇੱਕ ਤਾਂ ਆਹ ਬਾਬੇ ਕੋਲੇ ਵੇਖੀ ਸੀ ਜਿਹੜਾ ਆਹ ਹੀ ਜਾਂਦਾ, ਇਹ ਨੂਪੇ ਕੋਲੇ ਹੁੰਦਾ। ਤੇ ਇਹ ਜਾਣੀ ਪੰਤਾਲੀ ਸੌ ਰੁਪਈਏ ਦੀ ਪੂਰੀ ਚੰਗੀ ਸੀਟ ਮਿਲ ਜਾਂਦੀ ਹੈ ਬਿਨਾਂ ਬਾਹਾਂ ਜਿਹੀਆਂ ਵਾਲੇ ਤੋਂ, ਚੌੜੇ ਗੱਦੇ ਵਾਲੀ, ਛੱਤੀ ਤੀਹ ਦੀ ਜਾਂ ਕਿਸੇ ਵੀ Tractor ਦੀ ਲੈਣੀ ਤਾਂ। ਤੇ ਜਿਹੜੀ ਤੁਹਾਡੀ ਨਾਲ ਸੀਟ ਕੱਟੀ ਜਾਣੀ ਆ ਉਹ ਬਾਈ ਕੱਟਣਗੇ ਪੰਜ ਸੌ ਤੋਂ ਲੈ ਕੇ ਸੱਤ ਸੌ ਦੀ, ਵੱਧ ਤੋਂ ਵੱਧ ਚੰਗੀ ਕੰਡੀਸ਼ਨ ਦੀ ਹਜ਼ਾਰ ਕੁ ਤੱਕ ਜਾ ਸਕਦੇ। ਤੇ ਜਾਣੀ ਪੈਂਤੀ ਸੌ ਚਾਰ ਹਜ਼ਾਰ ਰੁਪਈਆ ਨਾਲ ਦੇ ਕੇ ਵਧੀਆ ਸੀਟ ਆ ਜਾਂਦੀ ਹੈ। ਲਿਜਾਵਾਂਗੇ ਆਪਾਂ ਵੀ, ਹੋ ਸਕਦਾ ਉਹਦੇ ਪਰ ਗੱਦੀਆਂ ਗੁੱਦੀਆਂ ਪਵਾਂਗਾ ਯਾਰ, ਹੋ ਸਕਦਾ ਸ਼ੌਕਰ ਹੀ ਪਾ ਦਈਏ। ਹੁਣ ਅੱਜ ਫੇਰ ਉਹ ਭੋਰਾ ਚੀਜ਼ ਲੈਣ ਆਏ ਆ, ਤੁਹਾਨੂੰ ਦਿਖਾਉਣਾ ਕੀ ਲੈਣ ਆਏ ਆ। ਤਾਂ ਮਲੋਟ ਦੇ ਗੇੜੇ ਬਹੁਤ ਲੱਗ ਗਏ ਇੱਥੋਂ ਦੇ ਯਾਰ, ਪੁੱਛੋ ਨਾ ਸ਼ੱਕੀ ਕਰ ਮਾਰੇ। ਓਏ ਯਾਰ ਵਿੱਚੋਂ ਨਿਕਲੀ ਨਹੀਂ ਭਰਾਵਾ, ਐਂ ਪਾਇਆ ਪਿਆ ਸੀ ਪਹਿਲਾਂ ਦਾ ਕਿਸੇ ਦਾ ਹੈੱਡ ਖੁੱਲਿਆ ਹੋਣਾ, ਇਹ ਹੈ ਹੀ ਨਹੀਂ ਸੀ। ਆ ਹਜੇ ਤਾਂ Tractor ਵੇਖ ਲਓ ਕਿੱਡਾ ਉੱਚਾ ਮਾਡਲ ਆ, ਮੰਨ ਲਓ ਪੰਜ ਮਾਡਲ, ਜਿਹੜੇ ਹੁਣ ਪੁਰਾਣੇ ਟਰੈਕਟਰਾਂ ਟਰੂਟਰਾਂ ਦੇ ਕਿੰਨੇ ਮਾਡਲ ਪੁਰਾਣਿਆਂ ਤੇ ਤਿਆਰ ਕਰਦੇ ਯਾਰ ਤਕੜੇ ਆ। ਲੈ ਆਹ ਭੋਰਾ ਚੀਜ਼ ਮਾਰੇ ਪੰਜ ਸੌ ਦਾ ਤੇਲ ਸੜਿਆ ਸਮਝ ਲਓ, ਤਿੰਨ ਘੰਟੇ ਮਾਰੇ। ਕੱਲ੍ਹ ਵੀ Tractor ਇਹਦੇ ਮਾਰਾ ਖੜਾ ਰਿਹਾ, ਅੱਜ ਵੀ ਹੁਣ ਦਿਹਾੜੀ ਇੱਕ ਅੱਠ ਹੋ ਗਏ ਤੇ ਇਹਦੇ ਮਾਰੇ ਨੂੰ ਇੰਨਾ ਟਾਈਮ ਖਰਾਬ ਹੋ ਗਿਆ। ਇਹ ਹੁੰਦਾ ਪੰਗਾ ਪੁਰਾਣੀ ਚੀਜ਼ ਦਾ। ਹੋਰ ਗੱਲ ਦੱਸੋ ਵੀਰੋ, ਜਿਹੜੇ ਵੀਰਾਂ ਕੋਲੇ ਆ ਗੱਡੀ ਆ ਜਾਂ ਜਦੋਂ ਵੀ ਵੀਰ ਬੈਠਣਾ ਆ, ਅੱਸੀ ਤੇ ਜਾਂਦੀ ਨਾ ਹੁਣ, ਤੇ ਚੱਕਰੇ ਲਈ ਜਾਂਦੀ ਆ ਜੀ ਦੋ ਹਜ਼ਾਰ ਉੱਨੀ ਉੱਨੀ ਸਾਢੇ ਉੱਨੀ ਸੌ ਚੱਕਰ ਲਈ ਜਾਂਦੀ ਮੌਜ ਨੇ। ਜਾਣੀ ਜਦੋਂ ਇਹ ਚੌਦਾਂ ਦੇ ਟਾਇਰਾਂ 'ਚ ਸੀਗੀ, ਚੌਦਾਂ ਨੰਬਰ ਟਾਇਰਾਂ ਦੇ ਵਿੱਚ, ਉਦੋਂ ਪੂਰੇ ਦੋ ਹਜ਼ਾਰ ਤੇ ਅੱਸੀ ਤੇ ਤੁਰਦੀ ਸੀ। ਫੇਰ ਆਪਾਂ ਇਹਦੇ ਟਾਇਰ ਪਾਤੇ ਪੰਦਰਾਂ ਨੰਬਰ, ਠੀਕ ਹੈ ਜੀ, ਪੰਦਰਾਂ ਨੰਬਰ ਤੇ ਇੱਕ ਸੌ ਜਿਵੇਂ ਪਝੱਤਰ, ਉਦੋਂ ਗਾਂਹ ਪੈਂਹਠ ਪ੍ਰੋਫਾਈਲ ਆ ਗਈ ਤੇ ਗਾਂਹ ਚੌਦਾਂ ਆ ਗਈ ਹੈ ਨਾ। ਜਿਵੇਂ ਇਹ ਚੌਦਾਂ ਤੋਂ ਓਰੀਜਨਲ ਚੌਦਾਂ ਆਉਂਦੇ ਆ ਇਹਨੂੰ, ਉੱਥੇ ਆਪਾਂ ਪੰਦਰਾਂ ਨੰਬਰ ਪਾ ਤੇ, ਪਰ ਹਜੇ ਵੀ ਪ੍ਰੋਫਾਈਲ ਆਪਣੀ ਘੱਟ ਰਹਿ ਗਈ, ਜਾਣੀ ਟਾਇਰ ਮੋਟਾ ਘੱਟ ਹੋਇਆ, ਗੇੜਾ ਮੇਰੇ ਹਿਸਾਬ ਨਾਲ ਗੇੜਾ ਘੱਟ ਵਧਿਆ ਨਹੀਂ ਉਹਨਾਂ। ਇਹ ਤੁਸੀਂ ਜ਼ਰੂਰ ਮੇਰੇ ਨਾਲ ਸਲਾਹ ਦੱਸਿਓ ਭਰਾ ਆਪਣੇ ਕਮੈਂਟਾਂ 'ਚ ਵੀ ਜਿਵੇਂ ਹੁਣ ਵਰਨਾ ਯਾਰ ਉਹ ਪੰਦਰਾਂ ਸੌ ਤੇ ਅੱਸੀ ਕੇ ਸੌ ਤੇ ਤੁਰੀ ਜਾਂਦੀ ਹੈ, ਜਾਣੀ ਇਹਦੇ ਨਾਲ ਚਾਰ ਸੌ ਚੱਕਰ ਘੱਟ ਲੈਂਦਾ ਉਹਦਾ ਗੇਅਰ, ਇੰਜਣ ਤਕਰੀਬਨ ਉਹਦਾ ਵੀ ਐਡਾ ਕੀ ਹੈ। ਤੇ ਚਲੋ ਕੰਪਨੀ ਨੇ ਤਾਂ ਬਹੁਤ ਏਰੀਏ 'ਚ ਉਵੇਂ ਚਲਾਉਣੀ ਹੁੰਦੀ ਹੈ ਨਾ, ਜਿਵੇਂ ਮੰਨ ਲਓ ਤੁਸੀਂ ਉਚਾਈਆਂ ਗਹਿਰਾਈਆਂ 'ਚ, ਉਹ ਤਾਂ ਸੌ ਕੁਛ ਵੇਖ ਕੇ ਬਣਾਉਂਦੀ ਹੈ। ਪਰ ਜੇ ਆਪਾਂ ਇਹਦਾ ਚੱਕਰ ਘਟਾ ਦਈਏ, ਇਹਦੀ ਐਵਰੇਜ ਨਾ ਵਧੂਗੀ। ਹੁਣ ਮੈਨੂੰ ਇਹ ਛੱਬੀ ਛੱਬੀ ਦੀ ਐਵਰੇਜ ਦੇ ਦਿੰਦੀ, ਜਿੰਨੀ ਇਹ ਮੀਟਰ ਤੇ ਸ਼ੋਅ ਕਰਦੀ ਹੈ ਨਾ, ਆਹ ਦੇਖੋ ਤੁਸੀਂ ਪੱਚੀ ਅੱਠ ਸ਼ੋ ਹੋਈ ਜਾਂਦਾ ਤੇ ਇਹ ਪੱਚੀ ਪੁਆਇੰਟ ਅੱਠ ਦੀ ਦੇਊਗੀ। ਕੱਲ ਵੀ ਐਂ ਤਜਰਬਾ ਕਰਿਆ ਵੀ ਮੈਂ ਵਾਧੂ ਵਾਰੀ ਤਜਰਬਾ ਕਰਿਆ, ਕੋਈ ਉਹ ਨਹੀਂ, ਇੰਨੇ ਦੀ ਐਵਰੇਜ ਹੀ ਦੇਣੀ ਇਹਨੇ, ਛੱਬੀ ਛੁੱਬੀ ਦੀ ਐਵਰੇਜ ਆਰਾਮ ਨਾਲ ਦੇ ਜਾਂਦੀ ਇਹ। ਜੇ ਮੰਨ ਲਾ ਸਿਆਲ 'ਚ ਏਸੀ ਬੰਦ ਆ ਤੇ ਐਂ ਟਿਕਮੀ ਤੁਰੀ ਜਾਂਦੀ ਅੱਸੀ ਅੱਸੀ ਤੇ, ਠੀਕ ਹੈ ਜੀ। ਤੇ ਜੇ ਆਪਣੀ ਰੱਬ ਤੁਹਾਡਾ ਭਲਾ ਕਰੇ ਥੋੜ੍ਹੀ ਵੱਧ ਚਲਾਉਣੇ ਆ, ਫੇਰ ਬਾਈ ਤੇ ਇੱਕੀ ਦੀ, ਫੇਰ ਵੀਹ ਤੋਂ ਵੀਹ ਤੇ ਵੀ ਆ ਜਾਂਦੀ, ਐਡੀ ਨਹੀਂ ਗੱਲ। ਤੇ ਤੁਸੀਂ ਦੱਸੋ ਵੀ ਤੁਹਾਡੀ ਕਾਰ ਆ ਜਿਹੜੀ ਉਹ ਅੱਸੀ ਤੇ ਜਾ ਕੇ ਕਿੰਨੇ ਆਰ ਪੀ ਐਮ ਲੈਂਦੀ ਹੈ ਤੇ ਸੌ ਤੇ ਜਾ ਕੇ ਕਿੰਨੇ ਲੈਂਦੀ ਹੈ, ਠੀਕ ਹੈ। ਤੇ ਜਿਵੇਂ ਹੁਣ ਵਰਨਾ ਯਾਰ, ਉਹ ਜਿੰਨੀ ਆਰ ਪੀ ਐਮ ਉਹ ਲੈਂਦੀ, ਜੇ ਉਵੇਂ ਕਰ ਦਈਏ ਇਹਨੂੰ। ਹੁਣ ਮੇਰੇ ਟਾਇਰ ਇਦੋਂ ਹੀ ਵੱਡੇ ਪਾਊ ਇਰਾਦਾ ਵੀ ਸਤਾਰਾਂ ਇੰਚੀ ਜਾਂ ਸੋਲਾਂ ਇੰਚੀ ਟਾਇਰ ਪਾਈਏ, ਉਹਦੇ ਨਾਲ ਆਪਣਾ ਫਰਕ ਪੈ ਜੇ। ਤੇ ਇੱਕ ਵੀਰ ਦੇ ਪਾਏ ਵੇ ਆ, ਉਹ ਹੈ ਉੱਧਰ ਦਾ ਮੁੰਬਈ ਮੁੰਬਈ ਦਾ ਸੀ ਉਹ, ਇੰਸਟਾ 'ਤੇ ਰੀਲ ਪਾਈ ਵੀ ਸੀ ਉਹਦੇ 'ਚ, ਵੈਸੇ ਰੀਲ ਪਾਈ ਸੀ ਉਹਦੇ 'ਚ ਮੈਂ ਨੋਟ ਕਰਿਆ ਸੀ, ਇਹਦੇ ਨਾਲ ਉਹਦਾ ਦੋ ਢਾਈ ਸੌ ਚੱਕਰ ਦਾ ਫਰਕ ਸੀਗਾ। ਇਹ ਯਾਰ ਤੁਸੀਂ ਦੱਸਿਓ, ਮੈਨੂੰ ਤਾਂ ਜਿੰਨੀ ਕੁ ਮੱਤ ਸੀ ਮੈਂ ਤਾਂ ਤੁਹਾਨੂੰ ਦੱਸਤੀ, ਬਾਕੀ ਤੁਸੀਂ ਦੱਸਿਓ ਵੀ ਆਹ ਹੁਣ ਲੈ ਦੋ ਹਜ਼ਾਰ ਚੱਕਰ ਲਈ ਜਾਂਦੀ ਆ ਤੇ ਕਿੱਥੇ ਇਹ ਸਤਾਰਾਂ ਸੌ ਚੱਕਰ ਤੇ ਤੁਰੇ, ਕਿਉਂ ਖਾਲੀ ਕਾਰ ਹੁੰਦੀ, ਇੰਨਾ ਕਿਹੜਾ ਇਹ 'ਤੇ ਵਜਨ, ਐਡਾ ਇੰਜਣ ਹੈ ਤੇ ਕਿੰਨਾ ਕੁ ਇੰਜਣ ਦੇ ਫਰਕ ਪੈ ਜਾਊਗਾ। ਐਵਰੇਜ ਇਹਦੀ ਵਧਾਉਣ ਵਾਲੀ ਹੋਰ ਵਧੂਗੀ ਜਿੱਥੋਂ ਤਾਈਂ ਮੈਨੂੰ ਲੱਗਦਾ, ਥੋੜ੍ਹਾ ਘਣਾ ਦਾ ਫਰਕ ਪਊਗਾ। ਹੋ ਗਿਆ ਲੱਗਦਾ ਓਵਰਆਲ ਬੰਦਿਆਂ ਪਿਆ ਖਜ਼ਾਨਾ। ਠੀਕ ਹੈ ਯਾਰ, ਹੋਰ ਹਾਲੈਂਡ ਫੜ ਲਏ ਤੇ ਆਪਣਾ ਤੋਰਿਆ ਨਹੀਂ। ਸਤਿ ਸ੍ਰੀ ਅਕਾਲ ਬਈ। ਸਤਿ ਸ੍ਰੀ ਅਕਾਲ। ਐ ਮਿਸਤਰੀ ਸਾਹਿਬ, ਇਹਨੂੰ ਯਾਰ ਆਪਾਂ ਦਸ ਦਿਨ ਬਾਅਦ ਚ ਮੰਗਾ ਲੈਂਦੇ, ਆਪਣਾ ਦਾ Tractor ਸੀ ਇਹ। ਦੰਦੇ ਗਿਣੀ ਜਾਂਦਾ ਇਹਨੂੰ, ਐਡੀ ਛੇਤੀ ਨਾ ਤੋਰ ਯਾਰ, ਮੈਨੂੰ ਤਾਂ ਪਿੰਡ ਦੇ ਝੇਡਾ ਕਰਨਗੇ, ਮਗਰੋਂ ਜਾ ਕੇ ਕਰਾ ਲਏ। ਕਿੰਨੇ ਹੁੰਦੇ
ਤੇਰੇ ਵਾਲੀ ਚੁਰੰਜਾ ਦੇ ਛਪੰਜਾ ਫਰਕ ਆ।
ਇਹ? ਫਰਕ ਹੁੰਦਾ
ਇਹ ਵੱਡੀ ਹੈ ਗਰਾਰੀ,
ਤੇ ਅੱਛਾ ਇਹਦਾ ਫਰਕ ਤੇ ਫਿਰ ਪੰਪ ਵਾਲੀ ਦਾ ਉਹਦਾ ਵੀ ਫਰਕ ਹੋਊ।
ਪੰਪ ਵਾਲੀ ਵੱਡੀ ਗਰਾਰੀ, ਉਹ ਦੰਦਾਂ ਦਾ ਫਰਕ ਹੁੰਦਾ।
ਇਹ ਫਿਰ ਕੀ ਹਿਸਾਬ ਕਿ ਗੇੜੇ ਵਧਾਏ ਪਏ ਆ,
ਉਹਨੇ ਕੁਛ ਕਰਿਆ ਨੀ, ਵੱਡੀ ਹੈ ਇਹ, ਗੇੜੇ ਵਧਾਏ ਪੰਪ ਦੇ ਗੇੜੇ ਵਧਾਏ।
ਪੰਪ ਦਾ ਹੀ ਫਰਕ ਹੋਊ ਸਾਰੇ। ਠੀਕ ਹੈ, ਆਹ ਦੇਖ ਤੂੰ,
ਘੈਂਟ ਆ, ਸਹੀ ਹੈ।
ਸਹੀ ਹੈ। ਚੱਲ ਅੱਗ ਪਾ ਮੇਰਾ ਵੀਰ,
ਫਸਿਆ ਪਿਆ ਜਾ ਕੇ ਇਹਦਾ ਕੋਈ
ਆ ਜਾ ਫਿਰ ਵੇਖ ਕੇ। ਆਹ ਕਿਹੜਾ ਆ ਗਿਆ ਬਾਈ ਯਾਰ? ਹੋਰ ਬਾਈ ਆਹ ਕਦੋਂ ਆਇਆ Tractor? ਇਹ ਵੀ ਬਾਈ ਓਵਰਆਲ ਹੋਣਾ, ਕੀ ਹੋਣਾ ਇਹਦਾ ਬਾਈ? ਹਾਂ ਬਾਈ ਸਲੀਬਾਂ ਨਵੀਆਂ ਲੱਗਣੀਆਂ।
ਹਾਂਜੀ, ਸਲੀਬਾਂ ਨਵੀਆਂ।
ਕੀ ਹੋਇਆ ਸੀ? ਸੀਸੂ ਜਿਹਾ ਕਿ ਬਲੋ ਮਾਰਦਾ ਸੀ?
ਬਲੋ ਵੱਡੀਆਂ
ਵੱਢੀਆਂ ਗਈਆਂ। ਅੱਛਾ ਯਾਰ ਬਾਈ, ਚਲੋ ਕੋਈ ਨੀ। ਲੈ ਵੀ ਸੱਚ ਤੇਰੇ ਨਹੀਂ ਤਾਂ ਮੂੰਹ ਕਰੀਏ, ਲੋਕਾਂ ਦੇ ਨੂੰ ਵੇਖੀ ਜਾਂਦੇ। ਇੰਜਣ ਤਾਂ ਗਿਆ ਜੜਿਆ, ਪਰ ਕੰਮ ਹਜੇ ਬਹੁਤ ਪਿਆ ਆ ਪਿਆ ਹਜੇ ਤਾਂ ਮੇਰੇ ਵੀਰੋ, ਬਹੁਤ ਕੰਮ ਪਿਆ ਹਜੇ ਤਾਂ।
ਮਿਲਣਗੇ ਨਹੀਂ ਫਿਰ ਉਹਨੂੰ।
ਤੇ ਇਹਦਾ ਫਾਇਦਾ ਕੀ ਹੁੰਦਾ?
ਫਾਇਦਾ ਤਾਂ ਪੰਪ ਨੂੰ ਬਸ ਸਿੱਧਾ ਰੱਖਣ ਵਾਸਤੇ ਹੁੰਦਾ, ਉਹ ਤਾਂ ਨਟ ਕਸੇ ਹੁੰਦੇ ਆ, ਉਹ ਤਾਂ ਕੋਈ ਬੜਾ ਵੱਡਾ ਹਰਜ ਨਹੀਂ ਹੁੰਦਾ।
ਹਾਂ ਅੱਛਾ,
ਪਰ ਵੈਸੇ ਡਾਬਲ ਨੂੰ ਡਾਬਲ ਬਣੀ ਜਾਂਦੀ ਤੇ ਪੰਪ ਆ ਜਾਂਦਾ ਤੇ ਇਹ ਚੁੱਚ ਫਾਇਦਾ ਹੁੰਦਾ।
ਹਾਂ ਸਮਝ ਗਿਆ। ਬਹੁਤ ਚੀਜ਼ਾਂ ਘੱਟ ਆ Tractor 'ਚ ਆਪਣੇ ਜੇ ਹਿਸਾਬ ਨਾਲ। ਆ ਵੀ ਬਾਈ ਨੇ ਨਵੀਂ ਦੱਸਤੀ, ਇਹਦੇ 'ਚ ਹੈ ਹੀ ਨਹੀਂ ਸੀ ਵਾਸ਼ ਲਾਈਆਂ।
ਆਹ ਸਿਸਟਮ ਵੇਖਣ ਵਾਲਾ ਜੀ, ਇਹ ਅੱਜ ਆ ਗਿਆ ਸਾਹਮਣੇ। ਮੈਂ ਉਹਦੇ ਝਾਕਦਾ ਇਹਦੇ ਨਹੀਂ, ਮੈਂ ਉਹਦੇ ਇਹਦੇ ਨਹੀਂ ਵੇਂਦਾ ਸੀ, ਮੈਂ ਫਿਰ ਆਹ ਇੱਥੇ ਆਊਗੀ ਐ ਮਸ਼ੀਨ ਜੀ ਆਪਣੇ Tractor ਕੋਲੇ।
ਉੱਤੇ ਪਾ ਬੱਲੀ, ਪੰਪ ਤੇ ਪਾ। ਹੈਂ?
ਚੱਲ ਆਪਾਂ ਤਾਂ ਫਿਰ ਬਲਾਕ ਹੀ ਲਾ ਲਿਆ ਥੱਲੇ। ਇਹ ਵਾਹਵਾ ਟਾਈਮ ਲਾ ਦੂਗਾ ਬਾਈ।
ਹਾਂ,
ਹੈਂ, ਵੜ ਵੜ ਹੀ ਨਿਕਲੂ ਫਿਰ ਉਹ ਸਾਰੀ।
ਸਾਰੀ ਪਹਿਲਾਂ ਸਾਈਜ਼ ਬਣੂਗਾ ਇਹਦਾ ਸਲੀਵ ਦਾ।
ਅੱਛਾ,
ਇਹਦੇ ਇਕੱਲੀਆਂ ਸਲੀਬਾਂ ਹੀ ਲਾਉਣੀਆਂ ਨਾ, ਇਹ ਬਲੋ ਮਾਰਦਾ ਵਾਲੀ ਪਹਿਲੀ ਵਾਰੀ ਰੱਖ ਦੂੰਗਾ ਇਹਦੀ, ਨਵਾਂ ਮਾਡਲ ਆ।
ਆਹੋ ਸਮਝ ਗਿਆ। ਠੀਕ ਹੈ। ਅੱਛਾ, ਹੂੰ, ਕੰਮ ਰੇਸੋ ਰੇਸੀ ਹੋਇਆ ਪਿਆ। ਆਪਣਾ ਤਾਂ ਮੈਨੂੰ ਹਜੇ ਵੀ ਐ ਲੱਗਦਾ ਵੀ ਧੂੰਆਂ ਮਾਰੂਗਾ ਜਦੋਂ, ਹਨਾ। ਇਹ ਤਾਂ ਸਾਲਾ ਕੁਛ ਨਹੀਂ ਕੱਢਦਾ ਬਾਹਰ,
ਇਹਦਾ ਕੋਈ ਪੰਪ ਮੋਡੀਫਾਈ ਨਹੀਂ ਹੋਇਆ ਹੈਗਾ, ਓਰੀਜਨਲ ਆ ਜਾ।
ਰੀਜਨਲ ਕਰਾਇਆ ਜਾਵਾਂ ਤਾਂ ਇਹ ਆਵਾਜ਼ ਹੀ ਬੜੀ ਵਧੀਆ ਬਣੀ ਆ ਯਾਰ, ਟੈਕ ਟੈਕ ਕਰੀ ਜਾਂਦਾ ਵੇ।
ਬਹੁਤ ਸੋਹਣਾ
ਹੋਰ ਲਵੋ ਬਈ, ਚੋਕ ਸਿੱਧੀ ਆ। ਨਹੀਂ ਠੀਕ ਹੈ ਯਾਰ। ਉਹ ਬਹੁਤ ਖਿੱਚਦਾ ਹਨਾ ਸਾਹ ਜਾ।
ਮਾਰਦਾ ਸੀ ਮਾਰਦੇ, ਸਹੀ ਹੋਵੇ ਉਦੋਂ ਹੀ ਮਾਰਦਾ ਹੁੰਦਾ, ਨਹੀਂ ਮਾਰਦਾ।
ਹਾਂ, ਉਹ ਐ ਹੋਰ ਹੀ। ਅੱਛਾ, ਉਹ ਬਹੁਤ ਖਿੱਚਦਾ ਸੀੜੀ ਜੀ ਉਵੇਂ ਮੰਨ ਲਾ ਸਾਹ ਜਾ ਸਰ ਐ ਜੇ।
ਹਾਂ,
ਠੀਕ ਹੈ ਯਾਰ,
ਤੇ ਆਏ ਦਿਨ ਸਾਰੇ ਕੋਸ ਸਹੀ ਉਦੋਂ ਹੀ ਸੀਟੀ ਮਾਰਦਾ, ਨਹੀਂ ਮਾਰਦਾ ਨਹੀਂ, ਨਹੀਂ ਮਾਰਦਾ, ਨਹੀਂ ਮਾਰਦਾ ਜਮਾਂ ਨਹੀਂ।
ਉਹ ਨਹੀਂ ਮਾਰਦਾ ਜੇ ਕੋਈ ਕਮੀ ਰਹਿ ਜੇ ਤਾਂ। ਠੀਕ ਹੈ,
ਟਾਈਮਿੰਗ 'ਚ ਰਹਿ ਜੇ, ਇਹਦੀਆਂ ਟੈਪਟਾਂ 'ਚ ਰਹਿ ਜੇ, ਇਹਦੀ ਪਿਸਟਨ ਦੀ ਟੌਪ 'ਚ ਰਹਿ ਜੇ, ਇਹਦੀ ਪੰਪ ਦੀ ਸੈਟਿੰਗ 'ਚ ਰਹਿ ਜੇ, ਨਹੀਂ ਮਾਰਦਾ।
ਫੇਰ ਨਹੀਂ ਮਾਰਦਾ। ਠੀਕ ਹੈ, ਠੀਕ ਹੈ ਜੀ, ਓਕੇ ਯਾਰ, ਗਿਆਰਾਂ ਸੌ ਲੱਗ ਗਿਆ।
ਇਹਦਾ ਸਹੀ ਮਾਰਦਾ ਸਾਰਾ। ਹੂੰ
ਠੀਕ ਹੈ, ਨਵੀਆਂ ਪਾਈਪਾਂ ਆ ਗਈਆਂ ਵੀਰੋ। ਇੱਧਰ ਕੱਢੀ ਆਉਂਦੇ ਮਿਸਤਰੀ ਕੜਕੇ ਲੜਪ੍ਰੀਤ ਸਾਡੇ ਚਿੱਬ ਹੈ।
ਆਹ ਲੋਕੇ ਤੋਂ ਇੰਜਨ ਲੈ ਲੈਂਦੇ, ਠੀਕ ਨੀ,
ਇੰਜਣ ਲੈ ਲੈਂਦੇ ਬਈ, ਤੇਰੀ ਮੰਨ ਲੈਂਦੇ, ਬਾਹਲੇ ਵਧੀਆ ਰਹਿੰਦੇ। ਅੱਜ ਨੂੰ ਭਾਵੇਂ ਦੋ ਮੇਲੇ ਲਾ ਲੈਂਦੇ ਨਾ, ਫੇਰ ਵੀ ਭਾਵੇਂ ਸੀਜ ਹੋ ਜਾਂਦਾ ਇੱਕ ਵਾਰੀ, ਹੁੰਦਾ ਤਾਂ ਹੈ ਨਹੀਂ ਸੀ, ਤੇ ਫੇਰ ਵੀ ਮੰਨ ਲਾ ਇੰਨੇ ਖਰਚਾ ਨਹੀਂ ਪੈਣਾ।
ਦੋ ਇੰਜਨਾਂ ਦੇ ਵੈਰ ਹੂੰ।
ਇਹ ਮੰਨਦਾ ਗੱਲ ਤੂੰ? ਹੁਣ ਨਾ ਮੇਲਾ ਲਾਉਣ ਜੋਗੇ ਕੋਈ, ਹੁਣ ਦਿਲ ਹੀ ਨਹੀਂ ਵਗਣਾ ਇੰਨਾ ਪੈਸਾ ਲਾ ਕੇ ਭਰਾਵਾ। ਇਹ ਫਿਰ ਬਈ ਉਵੇਂ ਤੜਕਾ ਕੇ ਨਹੀਂ ਕੱਢਦੇ ਤੁਸੀਂ, ਛੱਲ ਛੱਲ ਹੀ ਕੱਢਦੇ ਹੋ?
ਗਾਂਹ ਨੂੰ ਬਈ ਹੁਣ ਐ ਨਿਕਲ ਵੱਢ ਕੇ, ਪਹਿਲਾਂ ਲੱਗੀ ਨਹੀਂ ਹੋਈ ਇਹਦੇ।
ਅੱਛਾ ਅੱਛਾ, ਆ ਪਹਿਲਾਂ ਸਲੀਬ ਹੁੰਦੀ ਨਹੀਂ ਜਾਣੀ, ਗਲਾਸ ਬਣਿਆ ਤਣਿਆ ਬਲਾਕ 'ਚ ਹੀ ਹੁੰਦਾ ਸਿਸਟਮ।
ਹਾਂਜੀ ਹਾਂਜੀ,
ਠੀਕ ਆ, ਉਦੋਂ ਬਾਅਦ ਆ ਗਲਾਸ ਪਹਿਲੀ ਵਾਰੀ ਪੈਂਦਾ।
ਵੱਢ ਕੇ ਨਿਕਲ।
ਠੀਕ ਹੈ, ਜਿਹਦੇ ਮੰਨ ਲਓ ਆਹ ਸਲੀਬ ਲੱਗੀ ਹੋਈ ਇੱਕ ਵਾਰੀ ਖੁੱਲਿਆ ਆ, ਉਹਦਾ ਵੱਢ ਕੇ ਨਿਕਲ ਜੂਗਾ।
ਹਾਂਜੀ, ਉਹਦਾ ਵੱਢ ਕੇ ਨਿਕਲ।
ਠੀਕ ਹੈ ਯਾਰ, ਇਹ ਬਈ ਫਰਕ ਹੈ ਕਿ ਆਪਣੀ ਸਲੀਵ ਨਾਲ? ਉਹ ਸਲੀਵ ਦਾ ਫਰਕ ਹੈ ਕਿ ਨਹੀਂ?
ਉਹ ਵੈਸਟਰਨ ਦੀ ਆਪਣੀ ਸੀ ਐਨ ਐਚ ਦੀ ਉਹ ਵੀ ਰੀਜਨਲ ਸਲੀਪ।
ਆ ਸਲੀਵ ਉਹ ਵੀ ਚੰਗੀ ਹੈ ਤੇ ਬਾ ਇਹਦੇ ਤੇ ਇੰਨਾ ਵੀ ਥੋੜ੍ਹਾ ਜਿਹਾ ਧਰਨ ਚੰਗੀ ਪੈ ਗਈ ਆਪਣੇ, ਉਹ 'ਚ ਘੱਟ ਸਰ ਸਕਦਾ ਜੀ।
ਹਾਂ, ਵਧੀਆ ਸੀ। ਹਾਂ, ਕਿੰਨੇ ਦੀਆਂ ਲਾਈਆਂ ਸਲੀਪਾਂ?
ਸਲੀਬਾਂ ਤੇ ਜੈਨ ਕਿੱਟ ਤੇ ਸਰਵਿਸ ਦਾ ਸਮਾਨ, ਫਿਲਟਰ ਹੋ ਗਏ ਤੇ ਵੀਹ ਹਜ਼ਾਰ ਪੰਜ ਸੌ ਦਿੱਤਾ ਜੀ।
ਸਲੀਪਾਂ ਕਿੰਨੇ ਦੀਆਂ ਲਾਈਆਂ ਪਹਿਲਾਂ?
ਸਲੀਬਾਂ ਕੱਲੀਆਂ ਪਤਾ ਨਹੀਂ ਹੁਣ ਕਿੰਨੇ ਦੀਆਂ ਹੋਣਗੀਆਂ, ਬਸ ਛਿਆਹਠ ਸੌ ਦਾ ਤਾਂ ਉਹ ਸੀ ਜਾਣੀ, ਵਿੱਚ ਹੋਰ ਵੀ ਸੀ ਨਾ ਸਮਾਨ ਕੋਈ ਮਾੜਾ ਮੋਟਾ। ਪਰਚੀ ਪਰਚੀ ਹੈਗੀ ਆ ਯਾਰ ਬਈ।
ਉਹਨਾਂ ਨੂੰ ਕੰਪਨੀ ਸਪਲਾਈ ਹੈ, ਜਿਵੇਂ ਸੋਨਾਲੀਕਾ ਨੂੰ ਹੋਈ, ਕਾਫੀ ਟਰੈਕਟਰਾਂ ਨੂੰ ਜਾਂਦੀ ਹੈ।
ਅੱਛਾ ਵੈਸਟਰਨ, ਇਹ ਆਈ ਹਾਲੈਂਡ ਦੇ ਹੀ ਆਉਂਦੀ ਹੈ ਸਪੈਸ਼ਲ ਇਹ ਕਿ ਊਂ ਕਾਸੇ ਹਾਲੈਂਡ ਵਾਸਤੇ ਬਣਾਉਂਦੇ ਇਹ?
ਹਾਲੈਂਡ ਦੀ, ਹਾਲੈਂਡ ਸਾਰਿਆਂ ਦੀ ਹੁੰਦੀ ਹੈ, ਸਵਰਾਜ, ਹੋਲੈਂਡ, ਡੀ ਆਈ, ਸਾਰੇ ਟਰੈਕਟਰ ਆਉਂਦੇ, ਫੋਰਡ ਨੂੰ।
ਆਹੋ ਆ ਵੈਸਟਰਨ ਬੋਲਦੇ ਇਹਨੂੰ।
ਵੈਸਟਰਨ ਕੰਪ ਬਹੁਤ ਪੁਰਾਣੀ ਕੰਪਨੀ ਹੈ ਵੈਸਟਰਨ ਇਹ।
ਠੀਕ ਹੈ। ਇਹ ਆਪਣੀਆਂ ਤੇਤੀ ਸੌ ਦੀਆਂ, ਇਹ ਸਾਰੀਆਂ ਦੋ ਹਜ਼ਾਰ ਦੀਆਂ ਹੀ ਆ।
ਪਹਿਲਾਂ ਇਹੀ ਚੱਲਦੇ ਸੀ।
ਫਰਕ ਹੀ ਬਹੁਤ ਪਈ ਆ ਬਈ ਥੋੜ੍ਹੇ ਥੋੜ੍ਹੀ ਹਰੇਕ ਚੀਜ਼ 'ਚ ਆ।
ਹਾਂ।
ਬਸ ਥੋੜ੍ਹੇ ਥੋੜ੍ਹੇ ਨਹੀਂ ਮੇਰੇ ਘਰੇ ਪੈਸੇ ਐਂ ਲਵਾਏ ਉਦੋਂ ਨਾਲ ਇੱਕ ਉਹ ਜਾਂਦਾ ਸੀ ਫਿਰ ਇੰਨੇ ਕੁ ਨਾਲ ਕੀ ਹੁੰਦਾ, ਐਂ ਘਰੇ ਪੈਸੇ ਲਾਈ ਗਏ ਚੱਲ ਯਾਰ, ਤੇ ਥੋੜ੍ਹੇ ਥੋੜ੍ਹੇ ਨਾਲ ਕੰਮ ਉੱਥੇ ਵੱਧ ਗਿਆ ਤੇ ਥੋੜ੍ਹੇ ਥੋੜ੍ਹੇ ਨਾਲ ਹੀ ਇਹਦੇ 'ਤੇ ਵੱਧ ਜਾਂਦਾ ਕੰਮ, ਥੋੜ੍ਹੇ ਥੋੜ੍ਹੇ ਨਾਲ ਹੀ ਵੱਧਦਾ ਬੰਦਾ ਦਾ ਯਾਰ, ਹਜ਼ਾਰ ਹੋਰ ਪੈਂਦਾ ਪੈ ਜਾਂਦਾ ਪੈ ਜਾਂਦਾ ਬਈ।
ਹੂੰ। ਹਾਂ, ਸੌ ਸੌ ਨਾਲ ਫਰਕ ਪੈ ਜਾਂਦਾ ਨਾ।
ਬਾਈ ਕੱਢੀ ਆਉਂਦਾ ਅੱਗ ਵੀਰੋ। ਇਹ ਆ ਹੁਣ ਬਈ ਆਹ ਕਿੰਨੇ ਐਮ ਐਮ ਹੋ ਗਿਆ ਹੋਊਗਾ ਸਾਰਾ ਸਰਾਖ ਜਿਹਾ ਬਿਨਾਂ ਸਲੀਵ ਤੋਂ?
ਇਹ ਹੋ ਗਿਆ ਜੀ
ਇੱਕ ਸੌ ਸੱਤ ਦਸ
ਇੱਕ ਸੌ ਪੰਜ, ਇੱਕ ਸੌ ਛੇ ਹੋ ਗਏ।
ਇੱਕ ਸੌ ਛੇ ਹੋ ਗਿਆ ਨਾ, ਦੋ ਐਮ ਐਮ ਆਹ ਹੁਣ।
ਦੋ ਐਮ ਐਮ ਹੀ। ਹਾਂ,
ਠੀਕ ਹੈ। ਇਹਦੇ 'ਚ ਯਾਰ ਜੇ ਫਿਰ ਵੱਡਾ ਪਾਉਣਾ ਹੋਵੇ ਯਾਰ ਕਿ ਹੈ ਨਹੀਂ ਗੁੰਜਾਇਸ਼, ਵਾਕਈ ਘਟ ਗਈ ਮਗਰ ਬੋਰ। ਇੱਕ ਅੱਧਾ ਐਮ ਐਮ ਵਧਾ ਸਕਦਾ ਨਾ, ਉਹਦਾ ਫਾਇਦਾ ਕੋਈ ਨਹੀਂ ਪਰ, ਹਨਾ ਬਾਈ, ਇੱਕ ਅੱਧਾ ਐਮ ਐਮ ਵਧਾ ਕੇ ਤਾਂ ਕੋਈ ਫਾਇਦਾ ਨਹੀਂ ਫਿਰ ਜੇ ਐਕਸ ਆ ਬਿਨਾਂ ਸਲੀਬ ਤੋਂ,
ਨਹੀਂ ਆਉਂਦਾ। ਇੱਕ ਸੌ ਛੇ ਹੋ ਗਿਆ ਕਿਹੜਾ? ਹਾਂ, ਸੱਤ ਦੇ ਪ੍ਰਸ਼ਨ ਪੈ ਸਕਦੇ ਫਿਰ? ਸੱਤ ਦੇ ਪ੍ਰਸ਼ਨ। ਹਾਂ, ਸਲੀਬਾਂ ਨਹੀਂ ਲੱਗੀਆਂ ਫਿਰ ਤਾਂ ਪੈ ਜਾਣਗੀਆਂ।
ਜੇ ਸਲੀਬ ਲਾ ਦੀ ਫੇਰ ਤੇ ਸਲੀਬ ਬਿਨਾਂ ਕਿਵੇਂ ਸਰੂ?
ਨਾ, ਬਲਾਕ ਦੇ ਵਿੱਚ ਹੀ ਬੋਰ ਹੋ ਜਾਂਦਾ ਫਿਰ ਤਾਂ।
ਅੱਛਾ
ਹੂੰ। ਅਮਰਤ ਓਏ,
ਛੱਡੀ ਬੈਠੇ ਨਾਲ। ਦੇਖੋ ਅੱਜ ਤਾਂ ਬਈ ਨੀਲੇ ਨੀਲੇ Tractor ਦੇਖੀ ਜਾਂਦੇ ਆ, ਹਾਲੈਂਡ ਵਿੱਚ ਸਵਰਾਜ, ਜਮਾਂ ਮਾਰਕੀਟ ਵਾਲੇ Tractor ਹੀ ਠੱਲੀ ਬੈਠਾ। ਭਰਾਵਾ ਲੋਕਾਂ ਨੇ ਆਖਣਾ ਯਾਰ ਹਜੇ ਤਾਈਂ Tractor ਹੀ ਨਹੀਂ ਆਇਆ ਬਈ, ਬਹੁਤ ਕਮੈਂਟ ਆਉਂਦੇ ਆ। ਕੱਲ ਜਿਹੜੀ ਵੀਡੀਓ ਪਾਈ ਬਈ ਤੂੰ ਕਹਿੰਦੇ ਆਪਣਾ Tractor ਦਿਖਾ, ਉਹਨੂੰ ਛੱਡ, ਉਹ ਪਾਈ ਸੀ ਰੀਪਰ ਜਿਹੀ ਦੀ, ਕਿੱਥੇ ਕ ਕੰਮ ਗਿਆ ਕੰਮ।
ਉਹਨੂੰ ਕਹਿੰਦੇ ਬਈ ਅਸੀਂ ਕਾਹਲ ਨਾਲ ਨਹੀਂ ਕਰਨਾ ਕੰਮ, ਸਾਡਾ ਕੰਮ ਹੌਲੀ ਹੌਲੀ ਕਰਨਾ।
ਅਸੀਂ ਅੱਗੇ ਵੀ ਬਹੁਤ ਦਿਨ ਲਾਏ ਸੀ ਜਦੋਂ ਪਹਿਲਾਂ ਆਪਾਂ ਕਰਿਆ ਸੀ ਨਾ, ਸਪੀਡ ਵਧਾਈ ਸੀ। ਇਹ ਯਾਰ ਲਿਹਾਜੀ ਬੰਦੇ ਨੇ ਨਾ ਥੋੜ੍ਹਾ ਜਿਹਾ ਧੱਕਾ ਕਰ ਜਾਂਦਾ। ਉਹ ਦੇਖ ਹੁਣ ਆਪਣੇ ਪਿੰਡ ਦਾ Tractor ਕੱਲ੍ਹ ਆਇਆ ਸੀ, ਅੱਜ ਉਹਦੀ ਕੇਮ ਕੂਮ ਬਦਲ ਕੇ ਐ ਫਕਾਰੇ ਮਾਰਨ ਲਾ ਦੇਣਾ ਇਹਨੇ, ਤੇ ਆਪਣੇ ਦੇ ਨੇੜੇ ਨਹੀਂ ਹੁੰਦਾ ਸੀ, ਮਸਾਂ ਲਾਇਆ ਵੇ।
ਕੀ ਬਣਾਈ ਜਾਂਦੇ ਆ ਤੁਸੀਂ?
ਆ ਤੂੰ ਐ ਸਾਡੇ ਉੱਤੇ ਸਲੀਪਾਂ ਦੇ ਵਿੱਚ ਦਿਖਾ, ਇਹਦੇ ਵਿੱਚ ਦਿਖਾ।
ਹੈਂ?
ਤੂੰ ਉਹਨੇ ਸਾਡੇ ਉੱਪਰ ਲਾ ਦੇ ਸਲੀਪਾਂ, ਜਦੋਂ ਤਾਂ ਖੋਲਿਆ ਸੀ ਵੇਖ, ਦੇਖਦਾ
ਹਾਂ ਠੀਕ ਹੈ ਯਾਰ ਬਾਈ, ਸੱਚ ਸੱਚਾ ਤੂੰ। ਮੈਂ ਵੀ ਆਖਾਂ ਮੈਂ ਯਾਰ ਐਡੀ ਕਿਹੜੀ ਗੱਲ ਐ, ਸਫਾਈ ਹੋ ਜੂ।
ਵੇਖ ਕਿੰਨਾ ਬੂਰਾ, ਵੇਖ ਕਿੰਨਾ ਬੂਰਾ ਵਿੱਚ।
ਇਹ ਤਾਂ ਬਾਈ ਜਿੰਨਾ ਮਰਜ਼ੀ ਧੋਲਾ ਚੱਲ ਫੇਰ ਵੀ ਧੋਤਾ ਜਾਊ ਐਂ ਤਾਂ।
ਧੋਵਾਂਗੇ ਚਲ ਬਹੁਤ ਧੋਤਾ ਜਾਊਗਾ ਇਹ ਸਾਰਾ, ਮੰਨ ਲਓ ਧੋਣ ਤੇ ਬਹੁਤ ਸੋਹਣਾ ਲੱਗਣਾ। ਜੇ ਕਿੱਥੇ ਖੁੱਲ ਕੇ ਬਲਾਕ ਨੇ ਜਾਣਾ,
ਹੂੰ ਹੂੰ ਐਂ ਤਾਂ ਹੈ।
ਕਿੱਥੇ ਜਾਂਦੇ ਆ। ਠੀਕ ਹੈ, ਬਚਤ ਹੋ ਜਾਂਦੀ ਹੈ, ਜੈਨ ਸੀਲਾਂ ਵੱਜਦੀ ਹੈ, ਲੇਬਰ ਵੱਜਦੀ ਹੈ, ਪਰ ਜਿਹੜੇ ਆਹ ਕੰਮ ਨਹੀਂ ਨਾ ਹੁੰਦੇ।
ਹੁਣ ਇਹ ਉਵੇਂ ਜਿਹੜੇ ਆ ਹੁਣ ਆਪਾਂ ਆਹ ਖੋਲਦੇ, ਇਹ ਸਰਾਖ ਨਹੀਂ ਨਾ ਉਵੇਂ ਚੱਜ ਨਾਲ ਖੋਲਣੇ, ਮੰਨ ਲਾ ਜਗਾੜ।
ਹੈਂ ਹਾਂ, ਇਹ ਵੀ ਨਹੀਂ ਖੁੱਲਣੇ, ਸਾਰਾ ਕੁਛ ਬਹੁਤ ਕੁਛ ਹੁੰਦਾ।
ਹੂੰ
ਚਲੋ ਇਹ ਤਾਂ ਕਿਸੇ ਨੇ ਖਰਚਾ ਨਹੀਂ ਕਰਨਾ, ਆਪਾਂ ਕਰ ਦਿੰਦੇ ਇਹਨੂੰ।
ਆਹੋ ਆਹੋ,
ਤੇ ਤੇਰਾ ਕਿੱਥੇ ਹੁਣ ਖੁੱਲ ਕੇ ਉਹਦੀ ਸਫਾਈ ਹੋਈ ਹੈ, ਕਿੱਥੇ ਆਏ ਹੋਣਾ, ਕਿੱਥੇ ਹੋਣਾ।
ਉਹ ਤਾਂ ਬਈ ਨਵਾਂ ਹੀ ਹੋ ਗਿਆ ਮੇਰੇ ਭਾਦੀ ਤਾਂ, ਤੇਰੇ ਭਾਦੀ ਵੀ ਤੇ ਮੇਰੇ ਵੀ।
ਹਾਂ ਹਾਂ, ਤੇ ਐ ਹੁਣ ਘੱਟ ਤੋਂ ਘੱਟ ਦੋ ਕਿੱਲੋ ਬੂਰਾ ਪਿਆ ਇਹਦੇ 'ਚ।
ਹਾਂ ਸਾਰੇ ਗਾਂ ਖਾਲੀਆਂ ਸਾਰਾ ਭਰਿਆ ਪਿਆ ਬਲਾਕ ਆਸੇ ਪਾਸੇ ਗੈਲਰੀਆਂ ਆਈਆਂ।
ਹੂੰ, ਤਾਂ ਹੀ ਨਹੀਂ ਤੇਰੇ ਅਸੀਂ ਕਰਿਆ,
ਠੀਕ ਹੈ ਯਾਰ, ਆਪਣਾ ਚੰਗਾ ਕਰਿਆ ਫਿਰ ਤੂੰ ਹੈਂ।
ਤੇਰਾ ਫਾਇਦਾ ਕਰਿਆ ਲਿਆਜੀ ਆ ਨਾ।
ਠੀਕ ਹੈ ਯਾਰ। ਅੱਛਾ ਜੀ, ਹਟ ਜਾ, ਛਾਲ ਮਰਾ ਕੇ ਵੇਖ ਗਏ। ਹਾਂ ਸਹੀ ਹੈ। ਆਹ ਚੀਜ਼ ਵਾਲੀ ਘੈਂਟ ਆ, ਹਾਲੈਂਡ ਹੁੰਦਾ ਬੰਦ ਹੀ ਹੋ ਜਾਣਾ ਈ। ਪਰ ਹੁਣ ਆਪਾਂ ਇਹ ਰੋਗ ਕੱਢਿਆ, ਆਈਂ ਸੇਮ ਚਲਾ ਕੇ ਵੇਖਾਂਗੇ ਆਪਾਂ ਕਿਸੇ ਦਿਨ। ਪਰ ਆਪਣੀ ਤਾਂ ਕਲੱਚ ਪਲੇਟ ਵੀ ਹੋ ਸਕਦਾ ਥੋੜਾ ਘਣਾ ਉਹ ਦੇ ਦੇ ਇਹਨੂੰ, ਸਾਹ ਦੇ ਦੇ। ਟਾਇਰ ਘਕਾਉਂਦਾ ਬਿਨਾ ਟਰਬੋ ਟਰਬੋ, ਬਿਨਾ Modification, ਸਾਰਾ ਰੀਜਨਲ ਕਰਿਆ। ਇਹ ਸਵਰਾਜ ਦੀ ਇਹ ਸਿਫਤ ਆ ਨਾ, ਬੰਦ ਬੁੰਦ ਨਹੀਂ ਹੁੰਦੇ ਸਲੋ ਸਲਾਹ ਤੇ, ਉਵੇਂ ਹੀ ਚੱਲ ਪਿਆ।
ਹੂੰ, ਇਹ ਵੀ ਨਹੀਂ
ਨਾਲੇ ਰੀਜਨਲ ਹੀ ਕਰਿਆ ਇਹ,
ਇਹ ਨਾਲ ਹੀ ਜੋ ਕੰਪਨੀ ਕਰਦੀ ਹੈ ਨਾ, ਕੋਈ ਜੁਗਾੜਬਾਜੀ ਨਹੀਂ, ਕੁਛ ਨਹੀਂ ਕਰਾਇਆ।
ਕੋਈ ਐ ਆਪਾਂ ਜਗਾੜ। ਠੀਕ ਹੈ ਜੀ, ਕੋਈ ਜਗਾੜਬਾਜੀ ਨਹੀਂ। ਇਹਦੀ ਪੈ ਗਈ ਮਿੱਤਰੋ ਕੇਮ, ਆਪਣੇ ਪਿੰਡੋਂ ਆਇਆ ਜੀ, ਚਾਚੇ ਲੱਖੇ ਪੱਪੇ ਕਾ। ਤੇ ਇਹਦਾ ਪੰਪ Modification ਹੋਣ ਗਿਆ ਵਾ ਕਾਲਿਆਂ ਵਾਲੀ, ਆਪਣੇ ਜਿੱਥੋਂ Tractor ਦਾ ਹੁੰਦਾ। ਕੇਮ ਇਹਦੀ ਪੈ ਗਈ ਹੈ। ਇਹ ਕੇਮ ਤੁਸੀਂ ਸਾਰੇ ਬੰਦੇ ਪਵਾ ਸਕਦੇ ਆ, ਫਾਇਦਾ ਹੀ ਹੈ, ਕੋਈ ਨੁਕਸਾਨ ਨਹੀਂ। ਬਾਕੀ ਇਹ ਬਾਈ ਨੇ ਜਾਇਜ਼ ਖਰਚੇ 'ਚ ਹੀ ਕਰੀ ਹੈ, ਇਹ ਵੀ ਤੁਹਾਨੂੰ ਮੈਂ ਕਰਾਊਂਗਾ ਗੱਲ ਇਹਦੇ ਬਾਰੇ।
ਕਰਾ ਦੇ ਉਧਰ।
ਖਿੱਚੀ ਆਉਂਦਾ ਬਾਈ ਅੱਜ ਤਾਂ ਕੰਮ ਲੱਗਦਾ, ਮਰਾ ਮਾਰਾਂਗੇ ਸਲਫ ਅੱਜ ਤਾਂ। ਸਪਲਾਈਆਂ ਸਪਲੂਈਆਂ ਕਿਰਾਂ ਬੰਦ ਕਰਕੇ ਟਰਬੋ ਟਰਬੋ ਦੀਆਂ ਉਦੋਂ ਬਾਅਦ ਦੇਣੇ ਆ। ਗਿਆ ਵੇਲਾ ਤੇਰਾ ਵੀ, ਪੰਦਰਾਂ ਦਿਨ ਹੋ ਗਏ ਕਾਰ 'ਚ ਬੁੜਕਦਾ ਫਿਰਦਾ ਵਿਚਾਰਾ ਇਹ ਵੀ। ਆਹ ਪਾ ਰਹੇ ਆ ਜੀ ਆਪਾਂ ਇੰਜਨ ਆਇਲ। ਠੀਕ ਆ, ਠੀਕ ਆ ਬਿੱਲੂ। ਆ ਫਿਟਿੰਗ ਨਵੀਂ ਪਾਉਣੀ ਪੈ ਗਈ, ਪੈਪ ਲੈਣ ਆਪਾਂ ਨੂੰ। ਪੰਪ ਸਿੱਧਾ ਕਰਨ ਕਰਕੇ ਮਿੱਤਰੋ ਸਾਰੀ ਸੈਟਿੰਗ ਨਵੀਂ ਦਿਮਾਗ ਨਾਲ ਕਰਨੀ ਪੈ ਰਹੀ ਹੈ ਬਾਈ ਨੂੰ। ਟਾਈਮ ਟੂਮ ਬੰਨ ਰਹੇ ਇਹਦਾ ਇੱਧਰ ਦੇ ਹਿਸਾਬ ਤੇ।
ਇੱਧਰ ਵੀ ਬਾਈ ਹੋਰੀ ਕੰਪਾਸਾ ਨੱਪੀ ਆਉਂਦੇ। ਬਹੁਤ ਟਾਈਮ ਖਾ ਗਿਆ ਬਈ ਨਾ ਤੇਰਾ ਕੰਮ ਵੀ।
ਹਾਂਜੀ ਹਾਂ ਬਈ।
ਬਾਈ ਨੇ ਵੀ ਚੂਰਾ ਪਾਊਡਰ ਵੇਖੋ ਤੁਸੀਂ, ਕਿਲਮਾਂ ਦੇ ਹਿਸਾਬ ਨਾਲ ਹੀ ਬਣਾਦਾ ਕਹਿੰਦੇ। ਪੁਲੀਆਂ ਪਾਲੀਆਂ ਛੋਟੀਆਂ ਪਾਉਣੀਆਂ ਮਿੱਤਰੋ, ਪਾ ਹੀ ਦਿੱਤੀ, ਤੁਹਾਨੂੰ ਦਿਖਾ ਦਿੰਨੇ ਆ। ਛਪੰਜਾ ਵੀਹ ਵਾਲੀ ਪੁਲੀ ਜਿਵੇਂ ਆਪਣੇ ਵਾਲੇ ਤੇ ਵੀ ਪਾਈ ਵੀ ਆ ਇਹ, ਤੇ ਕੇਮ ਕੂਮ ਪਾਤੀ ਬਾਈ ਨੇ। ਬਾਕੀ ਇਹਦੇ ਬਾਰੇ ਕਰਾਂਗੇ ਗੱਲਬਾਤ, ਖਰਚਾ ਖੁਰਚਾ ਵੀ ਤੁਹਾਨੂੰ ਦੱਸ ਦਿਆਂਗੇ ਪੁੱਛ ਕੇ ਕਿੰਨਾ ਕੁ ਆਉਂਦਾ। ਟਾਈਮ ਟੂਮ ਸੈੱਟ ਕਰਨਾ ਕਿਉਂਕਿ ਦੰਦਿਆਂ ਦਾ ਫਰਕ ਪੈ ਗਿਆ, ਪੰਪ ਘੁੰਮ ਗਿਆ। ਨਹੀਂ ਨਹੀਂ, ਆ ਬਾਡੀ ਬੂਡੀ ਨਵੀਂ ਪਾਈ ਆ ਨਾ।
ਇਹ ਬਈ ਬਾਡੀ ਨਵੀਂ ਪਾਈ ਇਹਦੀ।
ਬਾਡੀ ਪ੍ਰੈਸ਼ਰ ਨਹੀਂ ਬਣਾਉਂਦੀ ਜ਼ਿਆਦਾ?
ਹਾਂ,
ਕਿੰਨੇ ਕੁ ਦੀ ਧਰਨ ਪੈ ਗਈ?
ਪੈਂਤੀ ਹਜ਼ਾਰ ਦੀ ਪਈ, ਪੈਂਤੀ ਹਜ਼ਾਰ ਦਸ ਹਜ਼ਾਰ।
ਇੰਨੀ ਤਾਂ ਨਹੀਂ ਪੈਂਦੀ ਸਰਫ ਹੀ ਹੁੰਦਾ ਉਹ ਰੋਈ ਜਾਂਦਾ ਸਾਰੀ ਦਾ ਤਾਂ ਫਿਰ Tractor ਵੀ ਹੁਣ ਵੇਖ ਲਈ ਫਕਾਰੇ ਮਾਰਦਾ, ਗੇਅਰ ਹੀ ਇੱਕ ਵੱਧ ਜਾਣਾ ਕੜੀ।
ਪੈਂਤੀ ਸੌ ਦੀ ਬਾਡੀ ਆਈ ਇਕੱਲੀ। ਹਾਂ। ਸਾਰੀ ਗੱਲ ਕਰਦਾ ਮੈਂ ਸਾਰੀ। ਇਹਦੇ ਫੈਨ ਸੀ ਆਪਾਂ ਤਾਂ ਜਗਾਡੇ ਦੇ।
ਠੀਕ ਹੈ ਜੀ, ਮੈਂ ਟਾਈਮ ਗਲਤ ਹੀ ਲਿਆਂਦਾ। ਉਧਰੋਂ ਤਾਂ ਆਪਾਂ ਵੀਡੀਓ ਛੱਡਣੀ ਸੀ, ਉਧਰੋਂ ਤਾਂ ਵੀਡੀਓ ਛੱਡਣੀ ਸੀ ਤੇ ਉਧਰੋਂ ਆਪਣਾ ਟਾਈਮ ਆ ਮੈਚ ਹੋ ਗਿਆ। ਪਰ ਇਹ ਤਾਂ ਹੋ ਜੀ ਪੰਜਾਂ ਦੋ ਮਿੰਟਾਂ 'ਚ। ਵੀਰੋ ਵਾਹਿਗੁਰੂ ਦੀ ਕਿਰਪਾ ਨਾਲ ਪਹਿਲੀ ਸਲਫ ਠੋਕਤੀ, ਤੇਲ ਤੂਲ ਚੜਾ ਲਈ। ਬਾਹਰ ਵਗਾ ਆਉਂਦਾ ਕਿ ਨਹੀਂ?
ਆ ਜਾ ਆ ਜਾ।
ਹਵਾ ਹੁਵਾ ਬਾਬੇ ਕਿਰਾਂ ਕਢਾ ਤੀ ਬਾਈ ਨੇ। ਲੈ ਵੀ ਮਿੱਤਰੋ, ਹਾਂ ਮਾੜਾ ਜਿਹਾ ਸਪਲਾਈਆਂ ਤੇ ਖੜੇ ਰਹੋ ਚੰਗਾ, ਮੋਬਾਈਲ ਜਗਾ ਲਓ ਯਾਰ ਜਿਹੜੇ ਨਟ ਜੇ ਕਹੇ। ਬੇਹੱਦ ਇੰਤਜ਼ਾਰ ਹੋ ਰਿਹਾ ਸਾਨੂੰ ਫਕਾਰੇ ਦਾ, ਕਦੋਂ ਫਕਾਰਾ ਠੋਕੇ। ਇਹ ਬਈ ਤੁਹਾਨੂੰ ਵੀ ਐ ਪੂਰਾ ਹੁੰਦਾ ਹੋਣਾ ਯਾਰ ਹਨਾ, ਜਦੋਂ ਮੰਨ ਲਾ ਪਹਿਲੋਂ ਪਹਿਲ ਲੱਗੇ ਹੋਣੇ ਨਵੇਂ ਨਵੇਂ ਕਰਨ, ਉਹ ਤਾਂ ਪੂਰਾ ਚਾਅ ਚੜ੍ਹਦਾ ਹੋਣਾ ਯਾਰ, ਇੰਜਣ ਕਰਿਆ, ਮਾੜੀ ਮੋਟੀ ਗੱਲ ਤਾਂ ਨਹੀਂ ਹਨਾ, ਪੂਰਾ ਹੁੰਦਾ ਹੋਣਾ ਇਹ ਤਾਂ ਯਾਰ ਆਪਦੇ ਕੰਮ ਤੇ ਬੰਦਾ।
ਤੇ ਹੋਰ। ਹਾਂ ਹਾਂ, ਤੇ ਹੋਰ ਐਂ ਤਾਂ ਹੁੰਦਾ ਹੀ ਹੈ।
ਠੀਕ ਹੈ ਯਾਰ। ਲਓ ਵੀਰੇ ਕਰੋ ਜੀ ਕਰੋ ਸਟਾਰਟ ਮਹਾਰਾਜ। ਪਹਿਲਾਂ ਹੱਥ ਰੱਖ ਕੇ ਮਿੱਤਰੋ ਹਵਾ ਹੁਵਾ ਕਢਾਤੀ ਆ, ਹੁਣ ਧਿਆ ਕੇ ਬਾਬੇ ਦਾ ਨਾਂ, ਇਹ ਬਾਬਾ ਵਿਸ਼ਵਕਰਮਾ ਜੀ ਤੁਹਾਡੇ ਰਿਣੀ ਰਹਾਂਗੇ ਸਾਰੀ ਉਮਰ, ਬੱਠਲਾਂ 'ਚ ਅਸੀਂ ਵੱਜੀ ਜਾਂਦੇ। ਦੂਰ ਅਸੀਂ ਤਾਂ ਹੋ ਰਹੇ ਮਿੱਤਰੋ ਕਿਉਂਕਿ ਇਹ ਇੱਕ ਤੇ ਬਣਾਉਣੀ ਪੈ ਰਹੀ ਵੀਡੀਓ। ਤਾਰ ਹਿੱਲੇ ਲੈ ਯਾਰ, ਕਿਆ ਬਾਤ ਆ ਓਏ, ਹੋ ਗਿਆ ਮਿੱਤਰੋ। ਬਹੁਤ ਬਹੁਤ ਮੁਬਾਰਕਾਂ ਸਾਨੂੰ, ਮੈਂ ਤੁਹਾਨੂੰ ਬਹੁਤ, ਅੱਛਾ ਬਹੁਤ ਬਹੁਤ ਮੁਬਾਰਕਾਂ ਜੀ।
ਪੰਪ ਵਾਲੀ ਤਾਰ ਹੀ ਨੀ ਲੱਗੀ ਸੀ। ਵਧਾਈਆਂ ਬਾਈ, ਵਧਾਈਆਂ।
ਬਾਹਰ ਬਹੁਤ ਘੈਂਟ ਲੱਗਿਆ ਯਾਰ ਕੰਮ। ਇਹ ਚਿੱਟਾ ਚੁੱਟਾ ਧੂੰਆਂ ਕੁਛ ਵੀ ਨਹੀਂ ਆ ਰਿਹਾ ਕੇਰਾ ਨਵੇਂ ਨਵੇਂ ਦਾ ਵੀ,
ਮਾੜਾ ਮੋਟਾ ਲਗਾਊਗਾ।
ਮਾੜਾ ਮੋਟਾ ਦਿਖਾਊਗਾ। ਉਹ ਅਜੇ ਠੰਡਾ ਬਾਈ। ਨਹੀਂ ਠੀਕ ਹੈ ਯਾਰ।
ਮੇਰਾ ਤਾਂ ਜੀ ਜਿਹਾ ਕਰਦਾ ਨੀ ਵੀ ਤਾਜੇ ਤਾਜੇ ਚੱਲੇ ਨੂੰ ਰੇਸ ਮਾਰੀਏ, ਪਰ ਚਲੋ ਆਪਾਂ ਨੂੰ ਹਿਸਾਬ ਕਿਤਾਬ ਕਿੰਨਾ ਕਾ। ਲੈ ਵੀ ਮਿੱਤਰੋ ਕਰੋ ਚੈੱਕ ਫਿਰ, ਪਹਿਲੀ ਸਲਫ ਵੱਜ ਗਈ ਆ, ਨਜ਼ਾਰਾ ਆ ਗਿਆ ਨਜ਼ਾਰਾ। ਲਾਈਟ ਭਜਾਈ, ਉਹ ਲਾਈਟ ਭਜਾਈ, ਕੰਨ ਚੱਕ ਗਏ ਮੇਰੇ ਤਾਂ।
ਪਾਣੀ ਹੈ ਨਹੀਂ ਬਾਈ, ਪਾਣੀ ਪਾ ਕੇ ਦਿਖਾਵਾਂਗੇ।
ਹਾਂ ਮੈਂ ਉਹੀ ਆਖੀ ਜਾਂਦਾ ਗਰਮ ਯਾਰ, ਕੰਨਾਂ 'ਚ ਨਹੀਂ ਵੱਜਿਆ ਤੁਹਾਡੇ ਸ਼ੈੱਡ ਗੂੰਜਦਾ ਹੀ ਪੂਰੇ ਕੀੜੇ ਕੀੜੇ ਕੱਢਦਾ ਬਾਬੇ।
ਕੱਢਦਾ ਲਾਟ, ਲਾਟ ਕਢਾਤੀ।
ਨਹੀਂ ਨਹੀਂ ਬਈ ਠੀਕ ਹੈ ਯਾਰ। ਯਾਰ ਇਹ ਇੰਨੇ ਜਦੋਂ ਐ ਰੇਸਾਂ ਜਿਹੀਆਂ ਵੱਜਦੀਆਂ ਨਾ, ਆਪਾਂ ਨੂੰ ਤਾਂ ਵੀ ਮੇਲਾ ਯਾਦ ਆ ਜਾਂਦਾ ਐਵੇਂ ਤੈਨੂੰ ਆਖਾਂ।
ਮੇਰੇ ਤਾਂ ਭਰਾਵਾ ਕੰਨਾਂ ਦੇ ਪੱਗ ਬੰਨੀ ਨਹੀਂ ਤਾਂ ਕੰਨਾਂ 'ਚ ਟੀ ਟੀ ਹੋਣ ਲੱਗ ਜਾਂਦੀ ਆ।
ਲਾ ਆਂਦੀ ਆ ਵੀ ਮੇਰੇ ਇੱਧਰ ਹੋਈ ਗਿਆ, ਕਿਉਂਕਿ ਖੜਾ ਮੈਂ ਇੱਧਰ ਸੀ ਨਾ।
ਬਾਈ ਜੀ।
ਦੂਜੀ ਸੈਲਫ ਮਾਰ ਕੇ ਬਹਿਣੇ ਆ ਵੀਹ ਮਿੰਟਾਂ ਬਾਅਦ ਠੰਡਾ ਕਰਕੇ। ਸਟਾਰਟਿੰਗ ਕਿੱਦਾਂ ਦੀ ਆ? ਹਾਏ ਹਾਏ ਓਕੇ ਆ ਜਮਾਂ। ਪੰਪ ਪੰਪ ਸੈੱਟ ਲੱਗਦਾ, ਪੰਪ ਪੰਪ ਬੰਬ।
ਓਕੇ ਓਕੇ, ਜਮਾ ਬੰਬਾ।
ਚੱਲ ਕੋਈ ਨਹੀਂ, ਫੇਰ ਆ ਕੇ ਕਢਾਉਣੀ ਆ ਆਪਾਂ ਹੁਣ। ਕਢਾ ਦੇ, ਕੁਛ ਨੀ ਹੁੰਦਾ। ਆ ਰੇਸ ਆਪੇ ਐ ਕਰਦੀ ਆ। ਲੈ ਵੀ ਮਿੱਤਰੋ ਬਾਈ ਜੀ ਜੁੜ ਗਏ ਫੋਨ ਤੇ, ਹੁਣ ਆਉਣਗੇ ਬਾਈ ਨੂੰ ਫੋਨ ਸਾਰੇ ਤੇ ਆਪਾਂ ਚੱਲੇ ਆ।
ਅੱਠ ਵੱਜ ਗਏ ਮਿੱਤਰੋ। ਮੈਂ ਚੱਲ ਇੱਕ ਗੇੜਾ ਤਾਂ ਤੁਰੇ ਜਾਂਦੇ ਮਾਰ ਜੀਏ, ਇੱਧਰੋਂ ਹੀ ਆਉਣਾ ਪੈਂਦਾ ਖੇਤ ਵਾਲੀ ਸੜਕ ਹੀ। ਇੰਨੇ ਨਾਲ ਖੌਰਾ ਨੇੜੇ ਤੇੜੇ ਹੀ ਫਿਰਦੇ ਹੁਣ, ਗੇੜਾ ਮਾਰ ਜੀਏ। ਕਰਮ ਵਾਲੇ ਤੁਹਾਡੇ ਤੇ ਹੀ ਆਸਾਂ ਹੁੰਦਾ। ਆ ਜਿਹੜੇ ਟਰੈਕਟਰ ਟੂਟਰ ਤੇ ਲੱਗੇ ਨਾ, ਇਹ ਆਪਾਂ ਗਾਂਹ ਕੱਢਣੇ ਆ।
ਦੋ ਵਜੇ ਮਿੱਤਰੋ, ਦੋ ਵਜੇ ਗੇੜਾ ਮਾਰ ਰਹੇ ਰਾਤ ਨੂੰ। ਦੋ ਪਟਾਕੇ ਛੰਡ ਤੇ ਤੀਜਾ ਪਾਉਣ ਲੱਗੇ।